ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਆਪਾਂ ਇਹ ਜੰਤਰ ਬਣਵਾਇਆ, ਜੰਤਰ ਕਹਿ ਲਓ ਚਾਹੇ ਫਿਲਟਰ ਕਹਿ ਲਓ, ਇਹ ਖਰਾਦ ਵਾਲੇ ਮਿਸਤਰੀ ਤੋਂ ਬਣ ਜਾਂਦਾ। ਇਹ ਆਪਾਂ ਬਣਵਾ ਕੇ ਇਹਦੇ ਵਿੱਚ ਫਿਰ ਰੋੜੇ ਭਰ ਕੇ ਉੱਪਰੋਂ ਆਪਾਂ ਰੱਸੀ ਨਾਲ ਇਹਨੂੰ ਬੰਦ ਕਰਤਾ। ਇਹ ਜਿਨ੍ਹਾਂ ਦਾ ਬੋਰ ਰੇਤਾ ਚੱਕਦਾ, ਇਹ ਉਹਦੇ ਲਈ ਬਣਵਾਇਆ, ਕਿਉਂਕਿ ਸਾਡਾ ਬੋਰ ਰੇਤਾ ਚੱਕਦਾ ਸੀ ਅਤੇ ਇਹ ਆਪਾਂ ਹੁਣ ਬੋਰ 'ਚ ਪਾਇਆ, ਜਿਹਦੇ ਨਾਲ ਬੋਰ ਰੇਤਾ ਚੱਕਣੋਂ ਹਟ ਗਿਆ। ਇਹਨੂੰ ਆਪਾਂ ਰੱਸੀ ਦੀ ਮਦਦ ਨਾਲ ਬੋਰ ਦੇ ਹੇਠਾਂ ਪਾਵਾਂਗੇ। ਆਹ ਦੇਖੋ, ਆਪਾਂ ਰੱਸੀ ਲੈ ਲਈ, ਹੁਣ ਆਹ ਰੱਸੀ ਦਾ ਬੰਡਲ ਆਪਾਂ ਖੋਲ੍ਹਤਾ। ਇਹ ਤੋਂ ਬਾਅਦ ਲੋਹੇ ਦੀ ਕੁੰਡੀ ਨਾਲ ਪਾ ਕੇ ਇਹਨੂੰ ਆਪਾਂ ਹੁਣ ਹੇਠਾਂ ਛੱਡਤਾ ਬੋਰ ਦੇ। ਸੋ ਤੁਹਾਡੇ ਬੋਰ ਦੇ ਮੁਤਾਬਕ ਜਿੰਨੇ ਫੁੱਟ 'ਤੇ ਵੀ ਤੁਹਾਡਾ ਬੋਰ ਆ, ਇਹਨੂੰ ਹੇਠਾਂ ਛੱਡ ਦੇਣਾ ਬਸ ਐਵੇਂ। ਹੇਠਾਂ ਛੱਡ ਕੇ ਕੁੰਡੀ ਕੱਢ ਲੈਣੀ ਹੈ ਇਹਦੇ ਚੋਂ ਅਤੇ ਰੱਸੀ ਆਪਾਂ ਵਾਪਸ ਉੱਪਰ ਖਿੱਚ ਲੈਣੀ ਆ ਅਤੇ ਇਹ ਹੇਠਾਂ ਰਹਿ ਜਾਊਗਾ। ਸੋ ਸਾਨੂੰ ਤਾਂ ਇਹਦਾ ਬਹੁਤ ਫਾਇਦਾ ਹੋਇਆ।
ਆਹ ਦੇਖੋ ਜੀ ਫਰਕ, ਉਹ ਬੋਰ 'ਚ ਫਿਲਟਰ ਪਾਇਆ ਹੋਇਆ, ਉਹਦਾ ਪਾਣੀ ਦੇਖ ਲਓ, ਔਰ ਆਹ ਬੋਰ ਬਿਨਾ ਫਿਲਟਰ ਤੋਂ ਆ, ਦੇਖੋ ਰੇਤਾ ਕਿਵੇਂ ਮਾਰਦਾ ਇਹ। ਹੁਣ ਜਿਹੜੇ ਭਰਾ ਕਮੈਂਟ ਕਰਦੇ ਸੀ ਨਾ ਵੀ ਉਹ ਫਿਲਟਰ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਪਾਏ ਹੋਏ ਨੇ, ਰਿਜ਼ਲਟ ਤੁਹਾਡੇ ਸਾਹਮਣੇ ਆ। ਐਡਰੈਸ ਦੱਸ ਦਾਂਗੇ, ਆ ਕੇ ਦੇਖ ਲਿਓ। ਉਹ ਬੋਰ 'ਚ ਫਿਲਟਰ ਪਾਇਆ ਹੋਇਆ, ਉਹਦਾ ਪਾਣੀ ਦੇਖ ਲਓ, ਉਹ ਵੀ ਪਹਿਲਾਂ ਐਂ ਹੀ ਰੇਤਾ ਮਾਰਦਾ ਸੀ ਜਿਵੇਂ ਆਹ ਮਾਰ ਰਿਹਾ ਬੋਰ। ਇੱਥੇ ਦੋ ਬੋਰ ਨੇ ਅਲੱਗ-ਅਲੱਗ, ਉਹਦੇ 'ਚ ਫਿਲਟਰ ਪਾਇਆ, ਉਹਦਾ ਪਾਣੀ ਬਿਲਕੁਲ ਸਾਫ਼ ਹੋ ਗਿਆ। ਇਹਦੇ 'ਚ ਫਿਲਟਰ ਉਹਦੇ ਨਾਲ ਦਾ ਪਾਇਆ ਨਹੀਂ ਹੋਇਆ। ਇਹ ਰਿਜ਼ਲਟ ਤੁਹਾਡੇ ਸਾਹਮਣੇ ਆ, ਇਹਦਾ ਤੁਸੀਂ ਆਪ ਦੇਖ ਲਓ।